ਆਹ ਵੇਖੋ ਯਾਰ, ਐਦਾਂ ਬਣਾਂਦਾ ਵੈਰੇ ਜੇ। ਆਹ ਨਾਲ ਨਾਲ ਸਾਰਾ ਉਬਾਲਾ ਮਾਰ ਲਿਆ ਸਾਰਾ, ਤੇ ਏਦਾਂ ਹੀ ਫਿਰ ਢਾਹ ਸ਼ੁਰੂ ਹੋ ਜਾਣੀ ਏ। ਪਾਣੀ ਦਾ ਵਾਧਾ ਹੈ। ਅੱਜ 6 ਤਰੀਕ ਦੀ ਵੀਡੀਓ ਭਰਾਓ, 2025। ਆਹ ਵੇਖੋ, ਏਦਾਂ ਚੱਲਿਆ ਯਾਰ ਗੰਦ ਪਿਲ ਜਿਹਾ ਲੋੜ੍ਹ ਲੋੜ੍ਹ ਤੇ ਯਾਰ, ਕਾਫੀ ਜ਼ਿਆਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਨੇ ਸਾਡੇ ਵੀਰ ਭਰਾ ਜਿੰਨੇ ਵੇਖਣ ਵਾਲੇ ਨੇ। ਤੇ ਆਪਾਂ ਸਹੀ ਜਾਣਕਾਰੀ ਜਿਹੜੀ ਸਾਰਿਆਂ ਤੱਕ ਏਦਾਂ ਪਹੁੰਚਾਉਂਦੇ ਰਹਿੰਦੇ ਆਂ ਕਿ ਆਪੋ ਆਪਣਾ ਜਿਹੜਾ ਬਚਾਅ ਜਿਹੜਾ ਕਰਨ ਦੀ ਲੋੜ ਹੈਗੀ ਏ ਭਰਾਓ। ਬਚਾਅ ਦੇ ਵਿੱਚ ਹੀ ਜਿਵੇਂ ਕਹਿੰਦੇ ਆ ਭਲਾ ਹੈ। ਪਾਣੀ ਤਾਂ ਹਮੇਸ਼ਾ ਗੱਲ ਕਰਦੇ ਆ ਜਗਤ, ਇਕੱਠਾ ਤਾਂ ਫਿਰ ਵੀ ਨੀਵਣ ਤੇ ਹੀ ਹੋਣਾ ਹੈ ਯਾਰ। ਤੇ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਨੀਵਣ ਕਿਹੜੀ ਥਾਂ ਤੇ ਜਾ ਪੈਣੀ ਹੈ।
ਹਿਸਾਬ ਲਾ ਲਿਆ ਆਪਣੇ। ਹਾਂ। ਗੇਟਾਂ ਤੋਂ ਬਾਹਰ ਨਿਕਲ ਗਿਆ।
ਤੇ ਹੁਣ ਜਿਵੇਂ ਆਪਾਂ ਗੱਲ ਕਰੀਏ ਮਾਹਲੇ ਵਾਲੇ ਦੀ, ਮਾਹਲੇ ਵਾਲੇ ਵੀ ਯਾਰ ਪੂਰਾ ਹੁਣ ਉੱਥੇ ਤੰਡ ਪਿਆ ਖੜਾ ਹੈ। ਠੀਕ ਹੈ ਨੀ, ਉੱਥੇ ਹੀ ਪੂਰਾ ਖਤਰਾ ਬਣ ਗਿਆ ਹੁਣ ਫਿਰ।
ਮੌਸਮ ਹੀ ਉਦਾਂ ਦਾ ਹੋ ਗਿਆ।
ਹਾਂ, ਉਤੋਂ ਮੌਸਮ ਉਦਾਂ ਦਾ ਯਾਰ, ਸਾਡੇ ਵੀਰ ਭਰਾ ਜਿਹੜੇ ਬੰਨਾਂ ਤੇ ਬੈਠੇ ਨੇ, ਉਹਨਾਂ ਦਾ ਬਹੁਤ ਔਖਾ ਹੈ, ਉਹਨਾਂ ਦਾ ਬਹੁਤ ਔਖਾ ਹੈ ਯਾਰ, ਛੋਟੇ ਛੋਟੇ ਬੱਚੇ ਯਾਰ। ਇਹ ਤਾਂ ਜਗਤ ਚਾਹੀਦਾ ਵੈਸੇ ਸਾਡੇ ਵੀਰ ਭਰਾ ਜਿਹੜੇ ਸਮਾਜ ਸੇਵੀ ਵੱਡੇ ਤੋਂ ਵੱਡੇ ਪਏ ਨੇ, ਵੀ ਕਿਤੇ ਮਾੜੇ ਮੋਟੇ ਸ਼ਟਰ ਸ਼ੁਟਰ ਲਾ ਕੇ ਤੇ ਇਹਨਾਂ ਦੀ ਹੈਲਪ ਕੀਤੀ ਜਾਵੇ, ਹਨਾ। ਤੇ ਕਿਉਂਕਿ ਇਹਨਾਂ ਹਵਾਵਾਂ ਨਾਲ ਤਰਪਾਲਾਂ ਤੇ ਜਾਂਦੀਆਂ ਨੇ ਉੱਡ, ਤੇ ਇਹਨਾਂ ਦੇ ਬੱਚਿਆਂ ਦਾ ਔਖਾ ਹੋ ਜਾਂਦਾ ਯਾਰ। ਤੇ ਹਿਕਰਾਂ ਚਲੋ ਹੁਣ ਦੀ ਘੜੀ ਏਦਾਂ ਟਾਈਮ ਪਾਸ ਕਰਨ, ਤੇ ਬਾਕੀ ਇਹਨਾਂ ਦੇ ਬਈ ਧਿਆਨ ਰੱਖਣ, ਇਹਨਾਂ ਦੇ ਕਮਰਿਆਂ ਕੁਮਰਿਆਂ ਦੀ ਕਿਤੇ ਤਿਆਰੀ ਕਰਾਵਣ। ਸਾਡੀ ਬੇਨਤੀ ਵੀ ਏ ਤੇ ਸਾਡੀ ਮਿੰਨਤ ਵੀ ਏ। ਬਹੁਤ ਹਾਲਾਤ ਉਦਾਂ ਦੇ ਨੇ ਜਿਹੜੇ ਸਾਡੇ ਵੀਰ ਭਰਾ ਜ਼ਮੀਨਾਂ ਨੂੰ ਢਾਹ ਲੱਗੀ ਤੇ ਜਿਹੜੇ ਬੰਨਾਂ ਤੇ ਬੈਠੇ ਨੇ ਹੁਣ, ਬਹੁਤ ਔਖਾ ਹੈ। ਤੇ ਭਰਾਓ, ਵੀਡੀਓ ਨੂੰ ਸ਼ੇਅਰ ਕਰੋ ਕਿ ਸਾਡੀ ਕੋਈ ਵੀਡੀਓ ਜਾਵੇ ਸਮਾਜ ਸੇਵੀਆਂ ਤੱਕ, ਕਿ ਇਹਨਾਂ ਦਾ ਖਿਆਲ ਰੱਖਿਆ ਜਾਵੇ। ਬਹੁਤ ਔਖਾ ਹੈ ਇਹਨਾਂ ਦਾ। ਆਹ ਵੇਖੋ, ਏਦਾਂ ਬਟਕਾਰ ਪਾਉਂਦਾ ਹੈ।